ਮਾੜਾ ਕੰਮ
ਸਾਹਮਣੇ ਖੜੇ ਸੀ ਤੇ ਸਾਹਮਣੇ ਉਹਨਾਂ ਨੂੰ ਜਿੰਦਾ ਲਾਉਂਦੇ ਨੂੰ। ਨਹੀਂ ਨਹੀਂ।
ਆਹ ਬੰਦੇ ਆ ਦੇਖੋ।
ਐਦਾਂ ਦੀ ਕੋਈ ਗੱਲ ਹੀ ਹੈ ਨਹੀਂ ਜੀ।
ਬੜੇ ਹੋ ਇੱਥੇ ਅੰਦਰ। ਕਿੱਥੋਂ ਤੂੰ ਆਇਆ? ਹੈਲੋ, ਫੋਨ ਕਰ ਤੈਨੂੰ, ਕਿੱਥੋਂ ਆਇਆ ਤੂੰ?
ਆਹ ਦੇਖੋ ਜੀ, ਦੇਖੋ ਜੀ, ਇਹਦਾ ਵੀਡੀਓ ਨਾ ਬਣਾਓ ਪਲੀਜ਼।
ਤੁਸੀਂ ਆਏ ਕਿੱਥੋਂ ਪਹਿਲਾਂ
ਨਹੀਂ ਕਰਦੇ ਹੈਗੇ, ਵੀਡੀਓ ਨਾ ਬਣਾਓ ਪਲੀਜ਼, ਰਿਕੁਐਸਟ ਆ। ਆਪਾਂ
ਤੁਸੀਂ ਆਏ ਕੀ ਕਰਨਾ ਇੱਥੇ? ਦੱਸੋ, ਆਏ ਕੀ ਕਰਨਾ ਤੁਸੀਂ ਇੱਥੇ?
ਮੱਥਾ ਟੇਕਣੀ ਆਏ ਜੀ।
ਮੱਥਾ ਟੇਕਣ ਨੂੰ ਅੱਧੀ ਰਾਤ ਨੂੰ ਕਿਹੜਾ ਮੱਥਾ ਟੇਕਣਾ ਆਏ ਤੁਸੀਂ?
ਆਪਾਂ ਦੂਰੋਂ ਸਲਾਮ ਕੀਤੀ ਜੀ, ਆਪਾਂ ਕਿਹੜਾ ਕੋਈ ਮਾੜਾ ਕੰਮ ਕੀਤਾ? ਮੈਨੂੰ ਇਹ ਗੱਲ ਦੱਸੋ।
ਆਹ ਚਾਰ ਕਹਿੰਦਾ ਗੋਕਲ ਨਗਰ। ਤੇਰਾ ਪਿੰਡ ਕਿਹੜਾ ਪਹਿਲਾਂ ਇਹ ਦੱਸ ਤੂੰ, ਤੇਰਾ ਪਿੰਡ ਕਿਹੜਾ ਆ?
ਆਹ ਵੀਡੀਓ ਨਾ ਬਣਾਓ ਜੀ ਇਦਾਂ।
ਤੇਰਾ ਪਿੰਡ ਹੈ ਕਿਹੜਾ, ਦੱਸ ਮੈਨੂੰ।
ਸਾਡਾ ਗੋਕਲ ਨਗਰ ਹੈ ਜੀ ਏਰੀਆ।
ਤੁਸੀਂ ਗੋਕਲ ਨਗਰ ਇੱਥੇ ਕਿੱਦਾਂ ਆ ਗਏ? ਉੱਥੇ ਰਾਤ 'ਚ ਮੱਝ ਜਾ ਕੇ ਚੱਲ ਜਾ ਕੇ ਮੱਥਾ ਟੇਕ ਲੈਂਦੇ।
ਅਸੀਂ ਛੱਡ ਦਿੰਦੇ ਆ, ਵਿੱਚ ਕੋਈ ਗੱਲ ਆ ਸਾਫ਼ ਦੱਸ ਦੂੰਗੇ, ਕਲੀਅਰ ਕਰ ਦੂੰਗੇ।
ਨਹੀਂ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ ਹਾਂਜੀ, ਬੋਲੋ ਜੀ।
ਜੇ ਕਲੀਅਰ ਕਰ ਦੂੰਗੇ, ਆਪਾਂ ਛੱਡ ਦੇਣਾ।
ਸਹੀ ਗੱਲ।
ਬਿਲਕੁਲ ਜੀ।
ਨਾ ਤੁਹਾਡੀ ਬਦਨਾਮੀ ਹੋਊਗੀ।
ਹਾਂਜੀ।
ਯਾਰ, ਇੱਕ ਮਿੰਟ ਯਾਰ।
ਬੋਲੋ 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 ਬੋਲੋ।
ਨਾ ਅਸੀਂ ਤੁਹਾਡੇ ਨਾਲ ਮੈਂ ਨਾ ਸਾਡੇ ਨਾਲ ਜਿਹਦਾ ਕੁਛ ਕੁਛ ਕੀਤਾ।
ਨਹੀਂ,
ਕਰਨਾ ਕੀ ਹੈ?
ਸਿਰਫ ਸਲਾਮ ਕਰਨਾ ਹੈ।
ਭਾਜੀ ਬਰਿਆਂ ਦਾ ਬਰਿਆਂ ਬਰਿਆਂ ਦਾ ਦਿਨ ਨਾ ਤੁਹਾਡਾ, ਤੁਹਾਨੂੰ ਵੀ ਪਤਾ।
ਕਿਹੜਾ ਪਿੰਡ ਤੇਰਾ, ਕਿਹੜਾ ਪਿੰਡ ਵਾ?
ਓ ਯਾਰ, ਮੈਂ ਤੇ ਛੱਡ ਦੇ ਯਾਰ, ਛੱਡ ਦੇ।
ਦੱਸ ਦੋ ਇੱਕ ਵਾਰ।
ਸਾਨੂੰ ਮੈਂ ਹਰਿਆਣੇ ਨੂੰ ਜਾਂਦਾ, ਮੈਨੂੰ ਸੌ ਮੰਦਰ ਪੈਂਦਾ, ਸੌ ਗੁਰਦੁਆਰਾ ਪੈਂਦਾ, ਮੈਂ ਕਿੱਥੇ ਨਹੀਂ ਦੇਖਦਾ ਮੱਥਾ।
ਇਹੀ ਗਲਤੀ ਹੋ ਗਈ ਸਾਡੇ ਤੋਂ ਨਾ ਜੀ, ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਸੀਗਾ, ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਸੀਗਾ।